ਕਿ ਇੱਕ ਵਾਰ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਇਹ ਕਿਹਾ ਸੀ ਕਿ ਅਸੀਂ ਹੁਣ ਪੰਜਾਬ ਦੇ ਵਿੱਚ ਪਰਾਲੀ ਨੂੰ ਲੱਗ ਰਹੀ ਅੱਗ ਦਾ ਸੋਲੂਸ਼ਨ ਕੱਢ ਲਿਆ, ਹੱਲ ਕੱਢ ਲਿਆ। ਉਹ ਹੱਲ ਇਹ ਆ ਕਿ ਅਸੀਂ ਇੱਕ ਕੈਮੀਕਲ ਤੇ ਇੱਕ ਦਵਾਈ ਲੈ ਕੇ ਆਂਦੀ ਆ, 40 ਲੱਖ ਰੁਪਇਆ ਉਸ ਤੇ ਸਾਡਾ ਖਰਚਾ ਹੋ ਗਿਆ ਤੇ ਉਸ ਖਰਚੇ ਦੇ ਨਾਲ ਉਹ ਜੋ ਅਸੀਂ ਕੈਮੀਕਲ, ਉਹ ਦਵਾਈ ਤਿਆਰ ਕੀਤੀ ਹੈ, ਉਹ ਪੰਜਾਬ ਦੇ ਵਿੱਚ ਪਰਾਲੀ ਤੇ ਛਿੜਕਵਾਇਆ ਕਰਾਂਗੇ ਤੇ ਉਸ ਦੀ ਸਪਰੇਅ ਕਰਨ ਤੋਂ ਬਾਅਦ ਪਰਾਲੀ ਹੈ ਜੋ ਉਹ ਗਲ ਕੇ ਮਿੱਟੀ ਦੇ ਵਿੱਚ ਹੀ ਮਿਲ ਜਾਇਆ ਕਰਨੀ ਆ। ਉਸ ਤੋਂ ਬਾਅਦ ਜਦੋਂ ਪੰਜਾਬ ਦੇ ਵਿੱਚ ਝੋਨੇ ਦਾ ਸੀਜ਼ਨ ਆਇਆ, ਪਰਾਲੀਆਂ ਨੂੰ ਅੱਗ ਲੱਗਣ ਲੱਗੀ ਤੇ ਫਿਰ ਪੰਜਾਬ ਦੇ ਲੋਕਾਂ ਨੇ ਕਿਹਾ ਕਿ ਉਹ ਦਵਾਈ ਲੈ ਕੇ ਆਓ, ਤਾਂ ਉਦੋਂ ਕੇਜਰੀਵਾਲ ਸਾਹਿਬ ਮੁੱਕਰ ਗਏ। ਕੇਜਰੀਵਾਲ ਸਾਹਿਬ ਕਹਿੰਦੇ ਕਿ ਉਸ ਤੇ ਜੋ ਉਹ 40 ਲੱਖ ਰੁਪਏ ਵਾਲੀ ਅਸੀਂ ਦਵਾਈ ਲੈ ਕੇ ਆਂਦੀ ਆ, ਉਹ ਦਵਾਈ ਦਾ ਅਸਲ 'ਚ ਇਹ ਆ ਚੱਕਰ ਕਿ ਉਹਨੂੰ ਮਹੀਨਾ ਰੱਖਣਾ ਪੈਂਦਾਗਾ ਜਦੋਂ ਸਪਰੇਅ ਕਰ ਦਈਏ, ਤੇ ਫਿਰ ਤੁਸੀਂ ਤਾਂ ਮਹੀਨਾ ਰੱਖ ਨਹੀਂ ਸਕਦੇ, ਤੁਹਾਡੀ ਤਾਂ ਬੱਤਰ ਲੰਘ ਜਾਂਦੀ ਆ, ਵੱਤ ਲੰਘ ਜਾਣੀ ਆ, 4 ਦਿਨਾਂ ਬਾਅਦ ਤੁਸੀਂ ਕਣਕ ਬੀਜਣੀ ਹੁੰਦੀ ਆ, ਇਸ ਲਈ ਮਹੀਨਾ ਤੁਸੀਂ ਰੱਖ ਨਹੀਂ ਸਕਦੇ, ਮਹੀਨਾ ਉਸ ਨੂੰ ਲੱਗਣਾਗਾ, ਸੋ ਤੁਹਾਡੇ ਉਹ ਕੰਮ ਦੀ ਹੈ ਨਹੀਂ। ਫਿਰ ਉਹ ਬੰਦੇ ਨੇ ਕਿਹਾ ਕਿ ਉਸ ਦਵਾਈ ਤੇ ਜੋ 40 ਲੱਖ ਦੀ ਦਵਾਈ ਬਣੀ ਸੀ, ਉਸ ਦੀਆਂ ਮਸ਼ਹੂਰੀਆਂ ਤੇ ਪਤਾ ਕਿੰਨਾ ਖਰਚਾ ਕੀਤਾ ਗਿਆ ਸੀ? ਉਸ ਨੂੰ ਐਡਵਰਟਾਈਜ਼ ਕਰਨ ਲਈ ਪਤਾ ਕਿੰਨਾ ਖਰਚਾ ਕੀਤਾ ਗਿਆ ਸੀ? 4 ਕਰੋੜ, ਯਾਨੀ ਕਿ 10 ਗੁਣਾ ਖਰਚਾ ਕਰ ਦਿੱਤਾ ਗਿਆ ਸੀ। ਤੇ ਫਿਰ ਉਸ ਬੰਦੇ ਨੇ ਬੜੇ ਦੁੱਖ ਦੇ ਨਾਲ ਕਿਹਾ ਕਿ ਬਾਈ ਜੀ, ਇਹ ਪਰਾਲੀ ਮਿੱਟੀ ਦੇ ਵਿੱਚ ਮਿਲੀ ਚਾਹੇ ਨਹੀਂ ਮਿਲੀ, ਪਰ 4 ਕਰੋੜ 40 ਲੱਖ ਰੁਪਇਆ ਮੰਤਰੀ ਸਾਹਿਬ ਨੇ ਮਿੱਟੀ ਦੇ ਵਿੱਚ ਜ਼ਰੂਰ ਮਿਲਾਤਾ। ਫਿਰ ਦੂਸਰਾ ਹਾਸੋਹੀਣਾ ਕਿੱਸਾ।